ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਮੇਰੇ ਲੈਫਟ ਤੇ ਤੁਸੀਂ ਜਾਣਦੇ ਹੀ ਹੋ ਅਮਿਤ ਦਾਖਾ ਜੀ ਬੈਠੇ ਆ ਸੀਈਓ ਪੰਜਾਬ ਇਨਵੈਸਟ ਦੇ ਮੇਰੇ ਰਾਈਟ ਤੇ ਜਸਬੀਰ ਸਿੰਘ ਜੀ ਹੈਗੇ ਇਹ ਸੀਈਓ ਹੈਗੇ ਅੰਬਰ ਐਂਟਰਪ੍ਰਾਈਜ਼ਸ ਦੇ ਇਹ ਪੰਜਾਬੀ ਹੈ ਪੁਰਾਣੇ ਇਨਵੈਸਟਰ ਹੈ ਪੰਜਾਬ ਤੋਂ ਪਰ ਇਹ ਫਿਰ ਕਿਤੇ ਚਲੇ ਗਏ ਸੀ ਹੁਣ ਇਹਨਾਂ ਨੂੰ ਅਸੀਂ ਵਾਪਸ ਲੈ ਕੇ ਆਏ ਆ ਏ ਜਿਹੜਾ ਐmber ਗਰੁੱਪ ਐ ਜੇ ਤੁਸੀਂ ਸੁਣਿਆ ਹੋਵੇ ਏ ਕਈ ਕੰਪਨੀਆਂ ਲਈ 에어 ਕੰਡੀਸ਼ਨਰ ਬਣਾਉਂਦੇ ਐ 에어 ਕੰਡੀਸ਼ਨਰ ਇੱਕ ਤਾਂ ਹੋ ਗਏ ਸਿੰਪਲ ਜਿਸ ਤਰ੍ਹਾਂ ਇਹ ਸਾਰੀ ਕੰਪਨੀਆਂ ਲਈ ਬਣਾਉਂਦੇ ਐ ਉਹਦੇ ਵਿੱਚ 다이커 ਮਿਸੂਬੀਸ਼ੀ ਪੈਨਾਸੋਨਿਕ ਅਟੈਚੀ ਫੁਜੀਤਸੂ ਜਨਰਲ ਐਲਜੀ ਸੈਮਸੰਗ ਵੋਲਟਾਸ ਗਾਡਰੇਜ ਤੁਸੀਂ ਨਾਮ ਲਓ ਕੋਈ ਵੀ ਏਸੀ ਹੋਵੇ ਉਹ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀਆਂ 'ਚ ਬਣਦੇ ਆ ਇਹਨਾਂ ਦੀ ਜਿਹੜੀ ਆ ਮੈਨੂਫੈਕਚਰਿੰਗ ਫੈਸਿਲਿਟੀਆਂ ਐ ਗਲੋਬਲੀ 33 ਹੈਗੀਆਂ ਤੇ 12 ਸੇਲਸ ਆਫਿਸਸ ਹਗੇ ਆ ਵਰਲਡ ਓਵਰ ਇਹ ਜਿਹੜੇ ਸਿਸਟਮ ਬਣਾਉਂਦੇ ਆ ਇਹ ਰੇਲਵੇਜ਼ ਲਈ ਵੀ ਬਣਾਉਂਦੇ ਆ ਡਿਫੈਂਸ ਲਈ ਵੀ ਬਣਾਉਂਦੇ ਆ ਆਲਰੇਡੀ ਰਾਜਪੁਰੇ ਚ ਇਹਨਾਂ ਦੀ ਪ੍ਰੈਜ਼ੈਂਸ ਹੈਗੀ ਆ ਆਰ ਐਨ ਡੀ ਸੈਂਟਰ ਉੱਥੇ ਇਹਨਾਂ ਦਾ ਇੱਕ ਹੈਗਾ ਤੇ ਪਲੱਸ ਇਹ ਉੱਥੇ ਇੱਕ ਮੈਨੂਫੈਕਚਰਿੰਗ ਫੈਸਿਲਿਟੀ ਹੈ ਜਿਹਦੇ ਵਿੱਚ ਇਹ ਕੀ ਸੀਟ ਮੈਟਲ ਹੈ ਇਹਨੂੰ ਸੀਟ ਮੈਟਲ ਤੇ ਆਰ ਐਨ ਡੀ ਸੀਟ ਮੈਟਲ ਬਣਾਉਂਦੇ ਆ ਉਹ ਜਿਹੜੀ ਸੀਟ ਮੈਟਲ ਹੈ ਉਹ ਡਿਫਰੈਂਟ ਕੰਪੋਨੈਂਟਸ ਚ ਯੂਜ਼ ਹੁੰਦੀ ਆ ਅੱਜ ਜਿਹੜਾ ਇਹ ਅਨਾਉਂਸ ਕਰਨ ਜਾ ਰਹੇ ਆ ਨਵਾਂ R&D ਸੈਂਟਰ ਅਨਾਉਂਸ ਕਰਨ ਜਾ ਰਹੇ ਆ ਜਿਹੜਾ ਕਿ ਰਾਜਪੁਰੇ ਚ ਆਏਗਾ ਉਹਦੇ ਚ ਹਜ਼ਾਰ ਹਾਈਲੀ ਪੇਡ ਟੈਕਨੀਕਲ ਜੌਬਸ ਹੋਣਗੀਆਂ ਔਰ 500 ਕਰੋੜ ਰੁਪਏ ਦੀ ਇਨਵੈਸਟਮੈਂਟ ਹੋਏਗੀ ਇਹ ਜਿਹੜਾ ਇਹਨਾਂ ਦਾ ਗਰੁੱਪ ਹੈ ਇਹਨਾਂ ਦਾ ਟੋਟਲ ਰੈਵਨਿਊ 10000 ਕਰੋੜ ਹੈ ਔਰ ਮਾਰਕੀਟ ਕੈਪ ਜਿਹੜਾ ਇਹਨਾਂ ਦਾ ਹੈਗਾ 27000 ਕਰੋੜ ਰੁਪਏ ਹਲਾ ਦਾ ਮਾਰਕੀਟ ਕੈਪ ਤੇ ਜਿਹੜੀਆਂ ਇਹ ਇਨਵੈਸਟਮੈਂਟਸ ਲੈ ਕੇ ਆ ਰਹੇ ਆ ਇਹਦੇ ਨਾਲ ਦੋ ਚੀਜ਼ਾਂ ਅਪਰੂਵ ਹੁੰਦੀਆਂ ਇੱਕ ਤਾਂ ਇਹਨਾਂ ਦੀ ਹੁਣ ਤਸੱਲੀ ਹੈ ਕਿ ਟਾਈਮ ਆ ਵੀ ਹੁਣ ਪੰਜਾਬ ਵਿੱਚ ਆਪਾਂ ਐਕਸਪੈਂਡ ਕਰੀਏ ਪੰਜਾਬ ਇਨਵੈਸਟ ਦੇ ਇਹਨਾਂ ਨੇ ਸਿਸਟਮ ਸਮਝੇ ਆ ਹੁਣ ਵੀ ਅਸੀਂ ਰਸਤੇ ਚਾਰੇ ਸੀਗੇ ਤੇ ਇਹਨਾਂ ਨੂੰ ਅਸ਼ੂਰ ਕੀਤਾ ਗਿਆ ਕਿ 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਰੇ ਸਾਨੂੰ ਅਪਰੂਵਲ ਅ ਐਪਲੀਕੇਸ਼ਨ ਦਿਓ 15 ਦਿਨਾਂ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਸਾਰੇ ਅਪਰੂਵਲ ਅ ਸਿੱਧੇ ਦੇ ਦਾਂਗੇ ਦੂਜੀ ਗੱਲ ਇਹ ਪ੍ਰੂਵ ਕਰਦੀ ਹੈ ਜੇ ਆਰ ਐਂ ਡੀ ਸੈਂਟਰ ਇੱਥੇ ਆ ਰਹੇ ਆ ਤੇ ਸਕਿੱਲ ਦੀ ਅਵੇਲੇਬਿਲਟੀ ਪੰਜਾਬ ਚ ਹੈ ਕੀ ਆ ਮੈਂ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਦੱਸਿਆ ਮੈਂ ਇੱਕ ਵਾਰੀ ਅੱਜ ਦੁਬਾਰਾ ਰਿਪੀਟ ਕਰਨ ਜਾ ਰਿਹਾ ਕਿ ਆਪਣੀ ਮੁਹੱਲੀ ਦੇ ਆਸ-ਪਾਸ ਰਾਜਪੁਰਾ ਵੀ ਮੁਹੱਲੀ ਦੇ ਨੇੜੇ ਹੀ ਆ ਜਾਂਦਾ ਹੈ ਏਅਰਪੋਰਟ ਤੋਂ ਉੱਦੇ ਪੌਣੇ ਘੰਟੇ ਦਾ ਰਸਤਾ ਹੈ ਆਈਐਸਬੀ ਹੈ ਪਲਖਸ਼ਾ ਹੈ ਆਈਆਈਟੀ ਰੋਪੜ ਹੈ ਚਿਤਕਾਰਾ ਯੂਨੀਵਰਸਿਟੀ ਚੰਡੀਗੜ੍ਹ ਯੂਨੀਵਰਸਿਟੀ ਪੈਕ ਪੰਜਾਬ ਇੰਜੀਨੀਅਰਿੰਗ ਕਾਲਜ ਆਈਸੈਕ ਪਾਪਰ ਇੰਜੀਨੀਅਰਿੰਗ ਕਾਲਜ ਇਹ ਸਾਰਾ ਵਿਦਨ 100 ਕਿਲੋਮੀਟਰ ਮੁਹਾਲੀ ਦੇ ਵਿੱਚ ਹੈਗਾ ਐਨਾ ਸਕਿੱਲ ਸੈਂਟਰ 100 ਕਿਲੋਮੀਟਰ ਦੇ ਵਿੱਚ ਘੱਟ ਹੀ ਸ਼ਹਿਰਾਂ ਚ ਹੋਏਗਾ ਜੇ ਹੈਗਾ ਵੀ ਹੈ ਕਿੱਥੇ ਫਿਰ ਪੰਜਾਬ ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਚ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣੇ लवली ਪ੍ਰੋਫੈਸ਼ਨਲ ਯੂਨੀਵਰਸਿਟੀ ਸੋ ਮੈਂ ਦੁਬਾਰਾ ਦੁਬਾਰਾ ਕਹਿਣਾ ਕਿ ਜਿਹੜਾ ਸਕਿੱਲ ਦੀ ਕਮੀ ਆਪਣੇ ਹੈ ਨਹੀਂ ਇਹਨਾਂ ਨੇ ਪਲਾਂਟ 'ਚ ਜ਼ਰੂਰ ਬਾਹਰ ਲਗਾ ਲੇ ਤੇ ਮੇਰੇ ਕੋਲ ਬੈਠੇ ਆਪ ਦੱਸਣਗੇ ਪਰ ਹਰ ਜਗ੍ਹਾ 20 25% ਤੋਂ ਲੈ ਕੇ 40% ਪੰਜਾਬੀ ਹੀ ਕੰਮ ਕਰਦੇ ਹੋਣ ਕਿਉਂ ਕਿਉਂਕਿ ਅੱਗੇ ਕੀ ਹੁੰਦਾ ਸੀਗਾ ਕਿ ਉਹਨਾਂ ਨੂੰ ਜੌਬ ਆਪਰਚ्युनिटीਜ਼ ਘੱਟ ਸੀ ਇੱਥੇ ਅਸੀਂ ਉਹ ਆਪਰਚੂਨਿਟੀਆਂ ਕ੍ਰੀਏਟ ਕਰ ਰਹੇ ਆ ਤਾਂ ਕਿ ਸਾਡੇ ਪੰਜਾਬੀ ਯੂਥ ਨੂੰ ਬਾਹਰ ਨਾ ਜਾਣਾ ਪਵੇ ਉਹ ਇੱਥੇ ਹੀ ਕੰਮ ਕਰਨ ਆਪਣੇ ਕਲਚਰ ਦੇ ਕੋਲ ਰਹਿਣ ਆਪਣੇ ਧਰਧਿਆ ਦੇ ਕੋਲ ਰਹਿਣ ਆਪਣੇ ਰਿਸ਼ਤੇਦਾਰਾਂ ਦੇ ਕੋਲ ਰਹਿਣ ਔਰ ਕੰਪਨੀਆਂ ਨੂੰ ਵੀ ਜਿਹੜਾ ਸਕਿੱਲ ਹੈ ਪੰਜਾਬ 'ਚ ਉਹ ਘੱਟੋ ਘੱਟ 40 ਤੋਂ 50% ਸਸਤਾ ਮਿਲਦਾ ਕੋਸਟ ਆਫ ਲਿਵਿੰਗ ਇੱਥੇ ਘੱਟ ਹੈ ਤੁਸੀਂ ਬੈਂਗਲੌਰ ਚਲੇ ਜਾਓ ਮਦਰਾਸ ਚਲੇ ਜਾਓ ਚੇਨਈ ਚਲੇ ਜਾਓ ਕਾਸਟ ਆਫ ਲਿਵਿੰਗ ਉੱਥੇ ਬਹੁਤ ਹੀ ਜ਼ਿਆਦਾ ਇਨਫਰਾਸਟ੍ਰਕਚਰ ਦਾ ਉੱਥੇ ਬਹੁਤ ਬੁਰਾ ਹਾਲ ਹੋ ਗਿਆ ਬਿਕਾਜ਼ ਆਫ ਓਵਰਕਰਾਉਡਿੰਗ ਉੱਥੇ ਬੈਂਗਲੌਰ ਚਲੇ ਜਾਓ ਪਤਾ ਹੀ ਨਹੀਂ ਲੱਗਦਾ ਵੀ ਟ੍ਰੈਫਿਕ ਚ ਤੁਸੀਂ ਕਿੰਨੀ ਦੇਰ ਬੈਠਣਾ 2 ਘੰਟੇ ਬੈਠਣਾ 2.5 ਘੰਟੇ ਬੈਠਣਾ ਕੁਝ ਨਹੀਂ ਪਤਾ ਆਪਣੇ ਮੁਹੱਲੀ ਵਿੱਚ ਇੰਟਰਨੈਸ਼ਨਲ 에ਅਰਪੋਰਟ ਹੈ 에ਅਰਪੋਰਟ ਤੋਂ ਜਿਹੜਾ ਆਈਟੀ ਸਿਟੀ ਹੈ ਸਾਡੀ 15 ਮਿੰਟ 20 ਮਿੰਟ ਤੋਂ ਪਹੁੰਚ ਜਾਂਦੇ ਇਹਨਾਂ ਨੇ ਰਾਜਪੁਰੇ ਲਗਾਨੀ ਹੈ ਫੈਕਟਰੀ ਉੱਥੇ ਡਿਪੈਂਡਿੰਗ ਅਪਨ ਦੀ ਟ੍ਰੈਫਿਕ 30 ਮਿੰਟ ਤੋਂ 45 ਮਿੰਟ ਚ ਪਹੁੰਚ ਜਾਣਗੇ ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਆਪਣੇ ਸੂਬੇ ਲਈ ਕਿ ਐmber ਐਂਟਰਪ੍ਰਾਈਜ਼ਸ ਦਾ ਇਹ ਆਰ ਐਨ ਡੀ ਸੈਂਟਰ ਇੱਥੇ ਬਣਨ ਜਾ ਰਿਹਾ ਔਰ ਇਹ ਆਰ ਐਨ ਡੀ ਸੈਂਟਰ ਆਪਣੇ ਪ੍ਰੋਡਕਸ਼ਨ ਲਈ ਤਾਂ ਬਣਾਣਗੇ ਜੇ ਫਰਦਰ ਵੀ ਕਿਸੇ ਨੂੰ ਹੈਲਪ ਚਾਹੀਦੀ ਹੋਏਗੀ ਉਹ ਵੀ ਇਹ ਆਰ ਐਨ ਡੀ ਸੈਂਟਰ ਦੇ ਵਿਲ ਪੋਟੇਟੋ ਓਪਨ ফর देम टू ਯੂਜ਼ ਹੁਣ ਮੈਂ ਜਸਪੀਰ ਜੀ ਨੂੰ ਕਹੂੰਗਾ ਕਿ ਥੋੜਾ ਦੱਸਣ ਇਸ ਪ੍ਰੋਜੈਕਟ ਬਾਰੇ ਵੀ ਔਰ ਪੰਜਾਬ ਸੂਬੇ ਬਾਰੇ ਵੀ ਪੀਐਨ ਦੇ ਕੀ ਐਕਸਪੀਰੀਅੰਸ ਪਹਿਲਾਂ ਰਹੇ ਆ ਔਰ ਕੀ ਹੁਣ ਚੱਲ ਰਿਹਾ ਥੈਂਕ ਯੂ ਸੰਜੀਪ ਜੀ ਅਸੀਂ ਜਦੋਂ ਸਰ 2 ਮਹੀਨੇ ਪਹਿਲਾਂ ਗੁਰਦਾਉਂ ਆਏ ਰੋਡ ਸ਼ੋਅ ਦੇ ਉੱਤੇ ਸਾਨੂੰ ਉਹਨਾਂ ਨੇ ਸੱਦਿਆ ਉਥੇ ਸਾਨੂੰ ਬੜੀ ਡਿਟੇਲ ਚ ਦੱਸਿਆ ਕਿ ਪਾਲਿਸੀ ਚੇਂजेस ਕੀ ਕੀ ਲੈ ਕੇ ਆਏ ਆ ਪੰਜਾਬ ਚ ਈਜ਼ ਆਫ ਡੂਇੰਗ ਬਿਜ਼ਨਸ ਤੇ ਕੀ ਕੀ ਚੇਂजेस ਲੈ ਕੇ ਆਏ ਆ ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਐਪਲੀਕੇਸ਼ਨ ਪਾਸ ਦੇ ਨਾਲ ਹੀ 15 ਦਿਨਾਂ ਚ ਅਪਰੂਵਲ ਮਿਲ ਜੇਗੀ ਤੇ ਪੂਰੇ ਦੇ ਪੂਰੇ ਜਿੰਨੇ ਵੀ ਇੰਜੀਨੀਅਰਿੰਗ ਕਾਲਜ ਨੇ ਸਾਰੇ ਸਕਿੱਲ ਸੈਟ ਸਾਡੀ ਟੀਮ ਨੇ ਪੂਰਾ ਸਟੱਡੀ ਕੀਤਾ ਤੇ ਸਾਨੂੰ ਲੱਗਿਆ ਕਿ ਰਾਜਪੁਰੇ ਚ ਆਲਰੇਡੀ ਅਸੀਂ ਫੈਕਟਰੀ ਹੈਗੀ ਸਾਡੀ ਉਥੋਂ ਬਿਲੋਂਗ ਵੀ ਕਰਦੇ ਆਂ ਤੇ ਸਾਨੂੰ ਆਪਣੇ ਸ਼ਹਿਰ ਨੂੰ ਵੀ ਕੁਝ ਵਾਪਸ ਦੇਣਾ ਚਾਹੀਦਾ ਹੈ ਐਜ਼ ਅ ਰਿਸਪੋਨਸਿਬਲ ਸਿਟੀਜ਼ਨ ਤਾਂ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਅੱਜ ਇਹ ਅਨਾਉਂਸ ਕਰਕੇ ਕਿ ਅਸੀਂ ਆਰ ਐਂਡ ਡੀ ਸੈਂਟਰ ਰਾਜਪੁਰੇ ਚ ਲਗਾਉਂਗੇ ਇਹ ਦੋ ਫੇजेस ਚ ਲੱਗੇਗਾ ਟੋਟਲ ਅਸੀਂ 500 ਕਰੋੜ ਦੀ ਇਨਵੈਸਟਮੈਂਟ ਕਰਾਂਗੇ ਪਹਿਲਾ ਫੇਜ਼ ਕੰਸਟਰਕਸ਼ਨ ਸਟਾਰਟ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਅਸੀਂ ਜਨਵਰੀ ਮਿਡ ਜਾਂ ਫੈਬਰੂਰੀ ਦੇ ਨੇੜੇ-ਨੇੜੇ ਕੰਸਟਰਕਸ਼ਨ ਸਟਾਰਟ ਕਰਕੇ ਅਗਲੇ ਸਾਲ ਮਿਡ ਆਫ 27 ਇਹਨੂੰ ਸਟਾਰਟ ਕਰਾਂਗੇ ਜਿਦੇ ਚ ਟੋਟਲ 500 ਇੰਜੀਨੀਅਰਸ ਇਨ ਫੇਜ਼ 1 ਦੀ ਰਿਕਰੂਟਮੈਂਟ ਹੋਏਗੀ ਤੇ ਨਾਲ ਹੀ ਅਸੀਂ ਸੈਕੰਡ ਫੇਜ਼ ਵਾਸਤੇ ਟ੍ਰੇਨਿੰਗ ਵੀ ਸਟਾਰਟ ਕਰਾਂਗੇ ਇੱਥੇ ਅਸੀਂ ਜਿੰਨੇ ਵੀ ਹੀਟਿੰਗ ਵੈਂਟੀਲੇਸ਼ਨ 에어 ਕੰਡੀਸ਼ਨਿੰਗ ਦੇ ਅਸੀਂ ਕੰਮ ਕਰ ਰਹੇ ਹਾਂ ਡਿਫਰੈਂਟ ਬ੍ਰਾਂਡ ਵਾਸਤੇ ਉਹਨਾਂ ਦੀ ਰਿਸਰਚ ਤੇ ਡਿਜ਼ਾਈਨ ਡਿਵੈਲਪਮੈਂਟ ਕਰਾਂਗੇ ਅੱਜ ਦੀ ਡੇਟ 'ਚ ਹਿੰਦੁਸਤਾਨ 'ਚ ਆਲਮੋਸਟ 15 ਮਿਲੀਅਨ 에어 ਕੰਡੀਸ਼ਨਰਸ ਬੰਦੇ ਤੇ ਇੱਥੋਂ ਐਕਸਪੋਰਟ ਬਹੁਤ ਘੱਟ ਹੁੰਦਾ ਹੈ ਹੁਣ ਸਰਕਾਰ ਦੀ ਪਾਲਿਸਿਜ਼ ਬੜੀ ਚੇਂਜ ਹੋ ਰਹੀਆਂ ਸਾਨੂੰ ਲੱਗਦਾ ਹੈ ਕਿ ਹੁਣ ਅਸੀਂ ਇੱਥੇ ਹੀ ਇੱਕ ਪੂਰਾ ਦਾ ਪੂਰਾ ਐਕਸਪੋਰਟ ਵਾਸਤੇ ਵੀ ਡੈਡੀਕੇਟਿਡ ਹੱਬ ਬਣਾ ਕੇ ਜਿੰਨੇ ਵੀ ਯੂਐਸ ਵਾਸਤੇ ਮੈਕਸੀਕੋ ਵਾਸਤੇ ਯੂਰਪ ਵਾਸਤੇ ਵੀ ਡਿਜ਼ਾਈਨ ਐਂਡ ਡਿਵੈਲਪਮੈਂਟ ਇੱਥੇ ਕਰਾਂਗੇ ਤੇ ਵਨ ਆਫ ਦਾ ਇੰਡੀਆਜ਼ ਬੈਸਟ ਡਿਜ਼ਾਈਨ ਸੈਂਟਰ ਕ੍ਰੀਏਟ ਹੋਏਗਾ ਰਾਜਪੁਰੇ ਦੇ ਵਿੱਚ ਤੇ ਜਦੋਂ ਅਸੀਂ ਮੈਪ ਕੀਤਾ ਜਿੱਦਾਂ ਸੰਜੀਵ ਜੀ ਨੇ ਦੱਸਿਆ ਸਾਰੇ ਇੰਜੀਨੀਅਰਿੰਗ ਕਾਲਜ ਦੇ ਟੈਲੈਂਟ ਪੰਜਾਬ ਚ ਟੈਲੈਂਟ ਦੀ ਕੋਈ ਕਮੀ ਨਹੀਂ ਪੰਜਾਬ ਚ ਇਨਫੈਕਟ ਬੜੇ ਚੰਗੇ ਸਾਨੂੰ ਟੈਲੈਂਟ ਮਿਲ ਰਹੇ ਹਨ ਹੁਣ ਵੀ ਸਾਡੇ ਕੋਲ ਇਸ ਟਾਈਮ ਰਾਜਪੁਰੇ ਚ ਆਲਮੋਸਟ 1200 ਇੰਜੀਨੀਅਰਸ ਕੰਮ ਕਰਦੇ ਨੇ ਆਰ ਐਂ ਡੀ ਚ ਅਤੇ ਜਿਹੜੀ ਕੁਆਲਿਟੀ ਆਫ ਐਜੂਕੇਸ਼ਨ ਦਾ ਲੈਵਲ ਹੁਣ ਵੱਧ ਗਿਆ ਹੈ ਪੰਜਾਬ ਚ ਉਹ ਬਹੁਤ ਜ਼ਿਆਦਾ ਸਪੋਰਟ ਦਿੰਦਾ ਹੈ ਇੱਕ ਇੰਡਸਟਰੀ ਨੂੰ ਸਪੈਸ਼ਲੀ ਜਿਹੜੇ ਡਿਜ਼ਾਈਨ ਲੈਡ ਇੰਡਸਟਰੀਜ਼ ਹੁੰਦੀ ਹੈ ਤੇ ਅੱਗੇ ਵੀ ਜਿਵੇਂ ਹੁਣ ਚੇਂਜਸ ਆ ਰਹੀਆਂ ਨੇ ਜਿਹੜਾ ਪੋਜ਼ਿਟਿਵ এনवायरमेंट ਬਣਦਾ ਜਾ ਰਿਹਾ ਹੈ ਇੰਡਸਟਰੀ ਵਾਸਤੇ ਜੋ ਪੋਲਿਸੀ ਚੇਂजेस ਹੋਈਆਂ ਐ ਜੋ ਇਨਸੈਂਟਿਵ ਸਕੀਮਸ ਡਿਕਲੇਅਰ ਹੋਈਆਂ ਐ ਉਹਨਾਂ ਨੂੰ ਦੇਖਦੇ ਹੋਏ ਅਸੀਂ ਚਾਹਾਂਗੇ ਕਿ ਅਸੀਂ ਅੱਗੇ ਵੀ ਐਕਸਪੈਂਸ਼ਨ ਜਿਹੜੀਆਂ ਐ ਹੋਰ ਵੀ ਪੰਜਾਬ 'ਚ ਕਰੀਏ ਨਵਾਂ ਇੰਡਸਟਰੀਅਲ ਏਰੀਆ ਡਿਕਲੇਅਰ ਹੋਇਆ ਹੈ ਗਵਰਨਮੈਂਟ ਨੇ ਕੀਤਾ ਹੈ ਪੰਜਾਬ ਰਾਜਪੁਰੇ ਦੇ ਨੇੜੇ ਸਾਨੂੰ ਅਸੀਂ ਚਾਹਾਂਗੇ ਕਿ ਅਸੀਂ ਹੋਰ ਜਿਹੜੀਆਂ ਆਪਣੀ ਸ਼ੀਟ ਮੈਟਲ ਫੈਬ੍ਰਿਕੇਸ਼ਨ ਜੋ ਅਸੀਂ ਕਰਦੇ ਆਂ ਇੰਜੈਕਸ਼ਨ ਮੋਲਡਿੰਗਸ ਕਰਦੇ ਆਂ ਅਸੀਂ ਮੋਟਰ ਮੈਨੂਫੈਕਚਰਿੰਗ ਕਰਦੇ ਆਂ ਇਨਵਰਟਰ ਪੀਸੀਬੀ ਬੋਰਡ ਇਲੈਕਟ੍ਰੋਨਿਕਸ ਕਰਦੇ ਆਂ ਅਸੀਂ ਉਹ ਵੀ ਫਿਊਚਰ 'ਚ ਦੇਖਾਂਗੇ ਕਿ ਅਸੀਂ ਇੱਥੇ ਸ਼ਿਫਟ ਕਰਾਂਗੇ ਸੋ ਸਾਨੂੰ ਬਹੁਤ ਚੰਗੀ ਖੁਸ਼ੀ ਹੈ ਜੀ ਅੱਜ ਇਹ ਚੀਜ਼ ਨੂੰ ਅਨਾਉਂਸ ਕਰਦੇ ਹੋਏ ਤੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਇੰਨਾ ਸਪੋਰਟ ਕਰਕੇ ਸਪੈਸ਼ਲੀ ਆ ਕੇ ਉੱਥੇ ਇਨਵਾਈਟ ਕਰਕੇ ਸਾਨੂੰ ਬੁਲਾਇਆ ਗਿਆ ਤੇ ਸਾਨੂੰ ਬੜੀ ਖੁਸ਼ੀ ਹੈ ਅੱਜ ਕਿ ਅਸੀਂ ਇਸ ਪਾਰਟ ਦਾ ਪੰਜਾਬ ਦੀ ਡਿਵੈਲਪਮੈਂਟ ਦਾ ਹਿੱਸਾ ਬਣ ਰਹੇ ਹੋ ਦੋਸਤੋ ਆ ਨਹੀਂ ਮੇਰੇ ਅੱਲੀ ਗੱਲ ਤਾਂ ਇਹ ਵੀ ਇੱਕ ਤੱਕ ਸ਼ੁਰੂ ਹੋ ਜਾਏਗਾ ਤੁਸੀਂ ਜੇ ਗੱਲ ਇਨਵੈਸਟਮੈਂਟ ਦੀ ਕੀ ਕਰਦੇ ਹੋ ਥੋੜਾ ਸਾ ਗੱਲ ਹੈ ਦੋਚਾਰੇ ਤੁਸੀਂ ਪਹਿਲਾਂ ਕਿਉਂ ਨਹੀਂ ਆਏ ਕਾਰਨ ਕੀ ਸੀ ਜਿਹੋ ਸਾਹ ਨੂੰ ਮਾਹੌਲ ਹੈ ਪਹਿਲਾਂ ਕੀ ਸੀ ਤੁਹਾਨੂੰ ਇਹ ਜਿਹਾ ਲੱਗਾ ਤੁਸੀਂ ਪੁਰਾਣੇ ਉਹ ਪੰਜਾਬ ਨਾਲ ਸੰਬੰਧ ਰੱਖਦੇ ਹੋ ਪਹਿਲਾਂ ਕੀ ਕਾਰਨ ਅੱਛੀ ਸਾਡਾ ਜਿਹੜਾ ਬਿਜ਼ਨਸ ਹੈ ਨਾ ਜੀ ਸਾਨੂੰ ਕਸਟਮਰ ਦੇ ਨੇੜੇ ਰਹਿਣਾ ਪੈਂਦਾ ਤੇ ਅਸੀਂ ਪਹਿਲਾਂ ਸਟਾਰਟਿੰਗ 'ਚ ਜਦੋਂ ਅਸੀਂ ਸ਼ੁਰੂ ਕੀਤਾ ਸੀ ਆਰ ਐਨ ਡੀ ਇੱਥੇ ਸਾਡੇ ਕੋਲ ਬੰਦੇ ਘੱਟ ਮਿਲਦੇ ਸੀ ਨੇੜੇ ਜਿਹੜੇ ਐਂ ਜਦੋਂ ਆਉਂਦੇ ਸੀ ਉਹਨਾਂ ਨੂੰ ਸਾਰੇ ਨੂੰ ਹੀ ਹੁੰਦਾ ਸੀ ਕਿ ਅਸੀਂ ਮਲਟੀਨੇਸ਼ਨਲ ਕੰਪਨੀਆਂਜ਼ ਨੂੰ ਜੁਆਇਨ ਕਰਨਾ ਹੈ ਉੱਥੋਂ ਸ਼ਿਫਟ ਵੀ ਹੋ ਜਾਂਦੇ ਸੀ ਤੋਂ ਬੜਾ ਚੈਲੈਂਜਿੰਗ ਸੀਗਾ ਇਹ ਮੈਂ ਤੁਹਾਨੂੰ ਗੱਲ ਦੱਸ ਰਿਹਾ ਅਲਮੋਸਟ 15 16 ਸਾਲ ਪਹਿਲਾਂ ਦੀ ਅੱਜ ਮਾਹੌਲ ਬਦਲ ਚੁਕੇ ਅੱਜ ਜਿਹੜੀ ਉਹਦੋਂ ਇੰਨੇ ਇੰਜੀਨੀਅਰਿੰਗ ਕਾਲਜਸ ਵੀ ਨਹੀਂ ਸੀ ਚਤਕਾਰਾ ਸਾਡੇ ਨਾਲ ਹੀ ਹੁਣ ਲੱਗ ਗਿਆ ਇੱਧਰ ਠਾਪੜ ਪਹਿਲਾਂ ਸੀਗਾ ਤੇ ਬਾਕੀ ਇੰਜੀਨੀਅਰਿੰਗ ਕਾਲਜਸ ਦੀ ਵੀ ਜਿਹੜੀ ਟੈਲੈਂਟ ਹੈਗਾ ਉਹ ਹੁਣ ਅਸੀਂ ਦੇਖ ਰਹੇ ਹਾਂ ਕਿ ਕਾਫੀ ਜ਼ਿਆਦਾ ਚੇਂਜ ਹੋ ਗਿਆ ਐਂਡ ਇੱਕ ਹੰਗਰ ਵੀ ਹੈ ਪੰਜਾਬ ਦੇ ਯੂਥ ਚ ਅੱਜ ਕੁਝ ਰਿਸਰਚ ਬੇਸ ਕੰਮ ਕਰਨ ਵਾਸਤੇ ਉਹ ਵੀ ਸਾਨੂੰ ਹੁਣ ਦੇਖਿਆ ਕਿ ਬਹੁਤ ਵੱਡਾ ਚੇਂਜ ਆਇਆ ਹੈ ਕਿ ਦੇ ਆਰ ਆਲਸੋ ਹੰਗਰੀ ਕਿ ਸਾਨੂੰ ਕੋਈ ਟ੍ਰੇਨਿੰਗ ਦੇ ਦੇਤਾ ਅਸੀਂ ਵਰਲਡ ਦੇ ਬੈਸਟ ਡਿਵੈਲਪਮੈਂਟ ਕਰ ਸਕਦੇ ਹੁਣ ਅਸੀਂ ਅੱਜ ਦੀ ਡੇਟ 'ਚ